ਅਗਲੀ ਖਬਰ ਦੇ ਵੱਲ ਵਧੀਏ ਸ਼ਰਮਾ ਜੀ, ਗੱਲ ਕਰੀਏ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਨੇ ਜਦੋਂ ਕਿਸਾਨਾਂ ਤੇ ਕਾਰਵਾਈ ਕੀਤੀ ਹੈ ਖਨੌਰੀ ਤੇ ਸ਼ੰਭੂ ਤੇ, ਉਦੋਂ ਉਸ ਕਾਰਵਾਈ ਨੂੰ ਜੋੜ ਕੇ ਦੇਖਿਆ ਜਾ ਰਿਹਾ ਸੀ ਵਪਾਰੀ ਵਰਗ ਦੇ ਲਿਹਾਜ਼ ਦੇ ਨਾਲ, ਕਿਉਂਕਿ ਇੱਕ ਇਹਨਾਂ ਨੇ ਇਹ ਨੈਰੇਟਿਵ ਸਿਰਜਿਆ ਸੀਗਾ ਕਿ ਪੰਜਾਬ ਦਾ ਵਪਾਰ ਪ੍ਰਭਾਵਿਤ ਹੋ ਰਿਹਾ, ਇਸ ਕਰਕੇ ਇੱਕ ਕਿਸਾਨਾਂ ਨੂੰ ਉਠਾਉਣਾ ਪਿਆ। ਪਰ ਹੁਣ ਕਹਿੰਦੇ ਵਪਾਰੀ ਵਰਗ ਵੀ ਆਪ ਤੋਂ ਮੂੰਹ ਮੋੜ ਗਿਆ ਜੀ।
ਪ੍ਰਵੀਨ ਜੀ, ਜਦੋਂ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨਹੀਂ ਆਈ ਸੀ, ਦਿੱਲੀ 'ਚ ਕਿਸਾਨ ਅੰਦੋਲਨ ਸੀ, ਤਦ ਕੇਜਰੀਵਾਲ ਵੀ ਸਿੱਧਾ ਧਰਨੇ 'ਚ ਨਹੀਂ ਆ ਸਕਦਾ ਸੀ, ਸਟੇਜ 'ਤੇ ਨਹੀਂ ਆ ਸਕਦਾ ਸੀ, ਪਰ ਨੇੜੇ ਤੇੜੇ ਆ ਕੇ ਬੈਠਦੇ ਰਹਿੰਦੇ ਸੀ, ਪ੍ਰਦਰਸ਼ਨ ਕਰਦੇ ਸੀ।
ਹੂੰ ਹੂੰ
ਮੈਨੇ ਜੇਲ੍ਹ ਨਹੀਂ ਦੀ ਆਪਣੀ, ਮੈਨੇ ਮੈਦਾਨ ਨਹੀਂ ਦੀਏ, ਮੈਨੇ ਇਹ ਨਹੀਂ ਦਿਆ, ਬਹੁਤ ਹੈ ਨਾ। ਇੱਥੋਂ ਵੀ ਭਗਵੰਤ ਮਾਨ ਹੋਰੀ ਵੀ, ਆਹ ਸਾਰੇ ਉਮੀਦਵਾਰ ਵੀ ਜਿਹੜੇ ਹੈਗੇ ਨੇ ਉੱਥੇ ਜਾ ਕੇ ਧਰਨਿਆਂ 'ਚ ਬੈਠਦੇ ਰਹੇ, ਲੋਕਾਂ 'ਚ ਵਿਚਰਦੇ ਰਹੇ।
ਹੂੰ। ਹੂੰ, ਹੂੰ, ਹੂੰ।
ਸੋ ਇਹ ਸਾਰੀ ਪ੍ਰਕਿਰਿਆ ਔਰ ਉਹਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਖੱਟਿਆ ਵੀ ਕਾਫੀ ਉਸ ਅੰਦੋਲਨ 'ਚੋਂ।
ਜੀ, ਜੀ।
ਦੂਸਰੇ ਪਾਸੇ ਸੀਗਾ ਬੇਰੁਜ਼ਗਾਰ। ਬੇਰੁਜ਼ਗਾਰਾਂ ਦੇ ਧਰਨਿਆਂ ਮੁਜ਼ਾਹਰਿਆਂ 'ਚ ਉਹਨਾਂ ਹੀ ਰਜਾਈਆਂ ਤੇ, ਉਹਨਾਂ ਹੀ ਪੱਲੀਆਂ ਤੇ, ਉਹਨਾਂ ਹੀ ਦਰੀਆਂ ਤੇ ਇਹਨਾਂ ਨੇ ਖੂਬ ਰਾਤਾਂ ਵੀ ਕੱਟੀਆਂ, ਦਿਨ ਵੀ ਬੈਠੇ, ਧੁੱਪ ਵੀ ਸੇਕੀ, ਸਾਰਾ ਕੁਝ ਉਹਨਾਂ ਦੇ ਨਾਲ ਕੀਤਾ ਕਿ ਤਾਂ ਜੀ ਇਹ ਲੱਗੇ ਕਿ ਅਸੀਂ ਆਉਂਦੇ ਤੁਹਾਡੇ ਮਸਲੇ ਹੱਲ ਕਰਨੇ।
ਹੂੰ, ਹੂੰ। ਹੂੰ।
ਪਰ ਇਹ ਦੋ ਵਰਗ ਹੁਣ ਇਹਨਾਂ ਤੋਂ ਪੂਰੀ ਤਰ੍ਹਾਂ ਲਗਭਗ ਦੂਰ ਨੇ।
ਜੀ, ਜੀ।
ਕਿਸਾਨ ਤਾਂ ਜਦੋਂ ਸ਼ੰਭੂ ਖਨੌਰੀ ਤੇ ਜੋ ਸਥਿਤੀ ਕੀਤੀ, ਉਹ ਤੋਂ ਬਾਅਦ ਐਸਕੇਐਮ ਦੇ ਦੂਜੇ ਲੀਡਰ ਨਾਲ ਜੋ ਖਿੱਚਧੂਹ ਕੀਤੀ ਤੇ ਜਿਹੋ ਜਿਹੀ ਮੂੰਗੀ ਦੇ ਮੁਆਵਜ਼ੇ ਦਿੱਤੇ ਮੁਰਗੀ ਬੱਕਰੀ ਵਾਲੇ, ਉਹ ਸਾਰਿਆਂ ਨੂੰ ਜੱਗ ਜ਼ਾਹਰ ਹੈ।
ਹੂੰ, ਹੂੰ। ਹੂੰ। ਹੂੰ।
ਸੋ ਇਸ ਲਈ ਆਮ ਆਦਮੀ ਪਾਰਟੀ ਤੋਂ ਕਿਸਾਨੀ ਤਾਂ ਕਾਫੀ ਹੱਦ ਤੱਕ ਦੂਰ ਆ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਪਿੰਡਾਂ 'ਚ ਇਹਨਾਂ ਨਾਲ ਲੋਕ ਨਹੀਂ ਹੈਗੇ।
ਹੂੰ।
ਸੋ ਉਹ ਅਜੇ ਵੀ ਉਹ ਵਰਤਾਰਾ ਹੈਗਾ, ਸੱਤਾਧਾਰੀ ਧਿਰ ਹੈ ਤੇ ਹੈਂ ਅਜੇ ਵੀ ਮਤਲਬ ਕਿ ਚਾਹੇ ਉਹ ਬਿਜਲੀ ਵਾਲਾ ਫਾਰਮੂਲਾ, ਚਾਹੇ ਅਜੇ ਦੋ ਹਜ਼ਾਰ ਆਉਣਾ ਹੈ, ਚਾਹੇ ਕੁਝ ਨਾ ਕੁਝ ਪੱਕੇ ਨਾਲ ਜੁੜ ਜਾਂਦੇ ਨੇ ਲੋਕ, ਸਮਰਥਕ ਹੋ ਜਾਂਦੇ ਨੇ।
ਜੀ, ਜੀ।
ਸੋ ਉਸ ਪ੍ਰਕਿਰਿਆ 'ਚ ਇਹ ਨਹੀਂ ਤੁਸੀਂ ਕਹਿ ਸਕਦੇ ਕਿ ਮਨਫੀ ਹੋ ਗਈ।
ਹੂੰ।
ਹਾਂ, ਪਰ ਕਿਸਾਨੀ ਵਰਗ ਖਾਸ ਕਰ ਜਥੇਬੰਦੀਆਂ ਵਾਲਾ ਵਰਗ ਤਾਂ ਬਿਲਕੁਲ ਦੂਰ ਹੈ ਹੁਣ ਸਾਰਾ ਹੀ।
ਹੂੰ, ਹੂੰ। ਹੂੰ।
ਜਿਹੜਾ ਚੁੱਪਚਾਪ ਵੀ ਭੁਗਤਿਆ ਸੀ ਉਹ ਵੀ ਦੂਰ ਹੈ ਹੁਣ ਤਾਂ।
ਹੂੰ।
ਸੋ ਇਸ ਲਈ ਇੱਥੋਂ ਵੀ ਫਿਰ ਮੁਲਾਜ਼ਮ ਵਰਗ ਵੀ ਨਾਰਾਜ਼ ਤੇ ਨਾਰਾਜ਼ ਚੱਲ ਰਿਹਾ ਤੇ ਮਜ਼ਦੂਰ ਵੀ ਇੰਨਾ ਖੁਸ਼ ਨਹੀਂ ਗਾ।
ਜੀ।
ਹਾਂ, ਸਿਰਫ ਉਹਨਾਂ ਨੂੰ ਬਿਜਲੀ ਵਾਲਾ ਜੇ ਹੈਗਾ ਤਾਂ ਉਹ ਪਹਿਲਾਂ ਵੀ ਕਾਫੀ ਹੱਦ ਤੱਕ ਗਰੀਬ ਪਰਿਵਾਰਾਂ 'ਚ ਤਾਂ ਸੀਗੀ ਸਹੂਲਤ। ਸੋ ਇਸ ਲਈ ਇਹ ਕਹਿਣਾ ਕਿ ਉਹ ਸਾਰੇ ਇਹਨਾਂ ਨਾਲ ਨੇ, ਉੱਥੇ ਤਾਂ ਮੁਸ਼ਕਲ ਹੈ।
ਹੂੰ, ਹੂੰ।
ਹੁਣ ਇਹਨਾਂ ਦਾ ਜ਼ੋਰ ਸਾਰਾ ਚੱਲ ਰਿਹਾ ਸੀਗਾ ਬੀਜੇਪੀ ਵਾਲੇ ਫਾਰਮੂਲੇ ਤੇ ਕਿ ਸ਼ਹਿਰੀ ਵਰਗ ਜਿਹੜਾ ਤੀਹ ਬੱਤੀ ਪਰਸੈਂਟ ਹੈ, ਜੇ ਆਪਾਂ ਉਹਨੂੰ ਆਪਣੇ ਨਾਲ ਰੱਖ ਲਈਏ ਤਾਂ ਕੁਝ ਗੱਲ ਬਣ ਸਕਦੀ ਹੈ।
ਹੂੰ। ਹੂੰ, ਉਹਨੂੰ ਨਾਲ ਜੀ, ਜੀ।
ਕੋਈ ਸ਼ੱਕ ਨਹੀਂ, ਲੁਧਿਆਣਾ ਜਿਮਨੀ ਚੋਣ ਕਾਫੀ ਕੁਝ ਦੱਸੂਗੀ ਕਿ ਸ਼ਹਿਰੀ ਵਰਗ ਕਿੰਨਾ ਨਾਲ ਹੈ ਜਾਂ ਕਿੰਨੇ ਨੂੰ ਭੁਗਤਾਉਣ 'ਚ ਕਾਮਯਾਬ ਹੋ ਗਏ, ਕਿਉਂਕਿ ਉੱਥੇ ਸੱਤਾ ਦਾ ਜ਼ੋਰ ਵੀ ਚੱਲਣਾ।
ਹੂੰ, ਹੂੰ, ਹੂੰ। ਹੂੰ, ਹੂੰ। ਹੂੰ।
ਪਰ ਤਾਜ਼ੀ ਘਟਨਾ ਜੋ ਬਿਆਨ ਕਰਦੀ ਹੈ ਉਹ ਤਾਂ ਇਹ ਦੱਸਦੀ ਹੈ ਕਿ ਜਿਵੇਂ ਦੂਰ ਹੋ ਗਈ ਹੋਵੇ ਇਹਨਾਂ ਤੋਂ ਵਪਾਰੀ ਵਰਗ ਵੀ।
ਹੂੰ, ਜੀ।
ਨਾਭਾ ਦੇ ਵਿੱਚ, ਪਟਿਆਲਾ ਜ਼ਿਲ੍ਹੇ ਦੇ ਖੇਤਰ ਦੇ ਨਾਭੇ ਦੇ ਵਿਖੇ ਅਗਰਸੈਨ ਸਮਾਰਕ ਦਾ ਨੀਂਹ ਪੱਥਰ ਰੱਖਣਾ ਸੀ ਜੀ।
ਠੀਕ ਹੈ ਜੀ।
ਪਹਿਲਾਂ ਤਾਂ ਉਸ ਨੀਂਹ ਪੱਥਰ ਰੱਖਣ ਦੇ ਉੱਤੇ ਖੂਬ ਚਰਚਾ ਹੋਈ ਕਿ ਹਰ ਥਾਂ ਕੇਜਰੀਵਾਲ ਕੇਜਰੀਵਾਲ ਦਾ ਨਾਮ ਉਰਿਆ।
ਹੂੰ, ਹੂੰ।
ਕੱਲ ਈਜੀ ਰਜਿਸਟਰੀਆਂ, ਮਤਲਬ ਇਹਨਾਂ ਨੂੰ Punjabi ਦਾ ਸ਼ਬਦ ਵੀ ਨਹੀਂ ਲੱਭਿਆ ਉੱਥੇ ਕਿ ਆਸਾਨ ਰਜਿਸਟਰੀਆਂ ਹੀ ਲਿਖ ਲਈਏ, ਸੌਖੀਆਂ ਰਜਿਸਟਰੀਆਂ ਹੀ ਲਿਖ ਲਈਏ, ਹੈ ਨਾ।
ਸਰਲ, ਸੌਖੀਆਂ, ਆਸਾਨ, ਹਾਂਜੀ, ਹਾਂਜੀ। ਹੂੰ।
ਈਜੀ ਰਜਿਸਟਰੀਆਂ ਦੇ ਨਾਂ ਤੇ ਇਸ਼ਤਿਹਾਰ ਦਿੱਤੇ, ਕੇਜਰੀਵਾਲ ਦੇ ਖੰਭਿਆਂ ਤੇ ਬੋਰਡ ਵੀ ਟੰਗ ਤੇ ਇਕੱਲੇ ਦੇ ਹੀ ਫੋਟੋ ਲਾ ਕੇ, ਹੈ ਨਾ।
ਹੂੰ। ਹੂੰ, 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 ਹੂੰ।
ਤੇ ਕੱਲ ਪ੍ਰੈਸ ਨੋਟ ਜਿਹੜਾ ਆਇਆ ਉਹਦੇ ਵਿੱਚ ਵੀ ਮਤਲਬ ਕਿ ਪੰਜਾਬ ਦੇ ਮੁੱਖ ਮੰਤਰੀ ਅਤੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਇਸ ਨੂੰ ਸਮਰਪਿਤ ਕੀਤਾ।
ਹੂੰ।
ਹੁਣ ਜਾਂ ਤਾਂ ਤੁਸੀਂ ਉੱਥੇ ਨਾਂ ਪਾਉਣਾ ਭੁੱਲ ਗਏ ਜਾਂ ਸ਼ਰਾਰਤਨ ਤੁਸੀਂ ਨਾਂ ਨਹੀਂ ਪਾਇਆ, ਇੰਝ ਲੱਗੇਗਾ ਜਿਵੇਂ ਕੇਜਰੀਵਾਲ ਹੀ ਮੁੱਖ ਮੰਤਰੀ ਆ।
ਹੂੰ।
ਵੈਸੇ ਸਾਰਿਆਂ ਨੂੰ ਪਤਾ ਹੁਣ ਤਾਂ ਉਹੀ ਆ, ਚਲੋ।
<chuckles> ਸਹੀ।
ਪਰ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਇਸ ਅਗਰਸੈਨ ਸਮਾਰਕ ਦਾ ਨੀਂਹ ਪੱਥਰ ਜਿਹੜਾ ਰੱਖਿਆ ਉਹ ਵੀ ਹਿੰਦੀ 'ਚ ਰੱਖਿਆ,
ਹੂੰ। ਹੂੰ। ਠੀਕ ਹੈ ਜੀ।
ਮਤਲਬ ਉਸ ਪੱਥਰ ਤੇ ਸਮੁੱਚੀ ਇਬਾਰਤ ਹਿੰਦੀ 'ਚ ਆ।
ਹੂੰ।
ਮੈਂ ਕਹਿਣਾ ਕਿ ਠੀਕ ਹੈ, ਕੇਜਰੀਵਾਲ ਤੇ ਭਗਵੰਤ ਮਾਨ ਨੇ ਪਹਿਲਾਂ ਪੱਥਰ ਤਾਂ ਨਹੀਂ ਪੜ੍ਹਿਆ ਹੋਣਾ, ਪਰ ਤੁਸੀਂ ਕੀ ਉੱਥੇ ਇਤਰਾਜ਼ ਪ੍ਰਗਟਾਇਆ?
ਹੂੰ, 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 ਹੂੰ। ਹੂੰ।
ਕੀ ਉੱਥੇ ਆਪਣੇ ਅਫਸਰ ਅਧਿਕਾਰੀਆਂ ਨੂੰ ਤਲਬ ਕੀਤਾ? ਕਿ ਆ ਕੀ ਕੀਤਾ ਵੀ ਐਸਡੀਐਮ ਡੀਸੀ ਦਾ ਨਿਗਾਹ ਚੋਂ ਲੰਘਿਆ ਨਾ ਸਿਸਟਮ, ਤੇ ਉਹਨਾਂ ਨੂੰ ਤੁਸੀਂ ਹਦਾਇਤ ਕੀਤੀ ਹੋਈ ਹੈ ਕਿ Punjabi 'ਚ ਸਾਰੇ ਕੰਮ ਹੋਣਗੇ ਪੰਜਾਬ 'ਚ, ਫਿਰ ਇਹ ਕਿਵੇਂ ਸਰਕਾਰ ਉਦਘਾਟਨ ਕਰ ਰਹੀ ਆ ਤੇ ਪੱਥਰ ਹਿੰਦੀ 'ਚ ਲੱਗ ਰਹੇ ਨੇ?
ਹੂੰ, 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 ਹੂੰ।
ਦੂਸਰੇ ਪਾਸੇ ਜਿਹੜੀ ਗੱਲ ਆਪਾਂ ਲਗਾਤਾਰ ਕਰਦੇ ਹਾਂ ਕਿ ਸ਼ਹਿਰੀ ਵਰਗ ਨੂੰ ਹਿੰਦੀ ਜ਼ਿਆਦੇ, ਮਤਲਬ ਦੁਕਾਨਦਾਰ ਤੁਹਾਡਾ ਜਿਹੜਾ ਗਾਹਕ ਆਉਣਾ ਤੁਹਾਡੀ ਦੁਕਾਨ ਤੇ, ਤੁਹਾਡੇ ਕਾਰੋਬਾਰ ਤੇ, ਉਹ ਪੰਜਾਬ ਦਾ, ਕਮਾਈ ਤੁਹਾਡ ਤੁਸੀਂ ਪੰਜਾਬ ਤੋਂ ਕਰਨੀ ਹੈ ਨਾ, ਪੱਖ ਪੂਰਨਾ ਦੂਜੀ ਭਾਸ਼ਾ ਦਾ।
ਹੂੰ। ਹੂੰ।
ਇਹ ਮੈਨੂੰ ਉੱਥੇ ਇਹ ਉਹ ਉਹ ਭਾਈਚਾਰਾ ਵੀ, ਅਗਰਵਾਲ ਭਾਈਚਾਰਾ ਵੀ ਇਹਦੇ ਲਈ ਸਵਾਲ ਆਇਆ ਉਹਨਾਂ ਲਈ ਵੀ ਕਿ ਉਹਨਾਂ ਨੇ ਕਿਉਂ ਇਹ ਕੀਤਾ।
ਹੂੰ, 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 ਹੂੰ।
ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਜਿਹੜਾ ਸਵਾਲ ਆਇਆ ਮੋਹ ਭੰਗ ਵਾਲਾ, ਉਹ ਸਵਾਲ ਇਹ ਆ ਕਿ ਕੱਲ ਪਟਿਆਲਾ ਵੀ ਗਏ ਕੇਜਰੀਵਾਲ ਜੀ, ਭਗਵੰਤ ਮਾਨ ਕਾਲੀ ਮਾਤਾ ਦੇ ਮੰਦਿਰ ਵੀ ਮੱਥਾ ਟੇਕ ਕੇ ਆਏ।
ਠੀਕ ਹੈ।
ਇਹਨਾਂ ਨੇ ਜ਼ਿਲ੍ਹਾ ਪੱਧਰ ਦੇ ਉੱਤੇ ਵਪਾਰੀ ਬੋਰਡ ਬਣਾਉਣ ਦੀ ਵੀ ਗੱਲ ਕੀਤੀ, ਮਤਲਬ ਹਰ ਜ਼ਿਲ੍ਹੇ 'ਚ ਬੋਰਡ ਬਣੂਗਾ ਜੀ, ਤੁਹਾਡਾ ਕੋਈ ਸੜਕ ਦਾ ਮਸਲਾ ਹੈ, ਵਪਾਰੀਆਂ ਦਾ, ਕਿਸਾਨ ਪਾਣੀਆਂ ਦਾ ਮਸਲਾ ਹੈ, ਕੋਈ ਫੈਕਟਰੀ ਦੀ ਕੋਈ ਐਲ ਓ ਸੀ ਲੈਣੀ ਹੈ, ਕੋਈ ਕਲੀਅਰੈਂਸ ਹੈ, ਕੋਈ ਹੋਰ ਲੈਣ ਦੇਣਾ, ਕੋਈ ਰਿਸ਼ਵਤ ਮੰਗਦਾ, ਸਾਰੇ ਮਸਲੇ ਤੁਹਾਡੇ ਤੁਹਾਡੇ ਬੋਰਡ 'ਚ ਹੱਲ ਹੋ ਜਾ ਕਰਨਗੇ, ਅਸੀਂ ਜ਼ਿਲ੍ਹਾ ਪੱਧਰ ਤੇ ਬੋਰਡ, ਮਤਲਬ ਇਹ ਵੀ ਆਫਰ ਦੇਤੀ।
ਹੂੰ, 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 ਹੂੰ।
ਫਿਰ ਨਾਭਾ ਖੇਤਰ 'ਚ ਸਮਾਗਮ ਸੀ, ਇਹ ਸਮਾਗਮ ਦੇ ਲਈ ਪ੍ਰਵੀਨ ਜੀ ਸੱਤ ਸੌ ਵੀ ਆਈ ਪੀ ਪਾਸ ਜਾਂ ਵੀ ਆਈ ਪੀ ਇਨਵੀਟੇਸ਼ਨ ਅਗਰਵਾਲ ਭਾਈਚਾਰੇ ਦੇ ਪਰਿਵਾਰਾਂ ਨੂੰ ਵੰਡੇ ਗਏ।
ਹੂੰ। ਠੀਕ ਹੈ ਜੀ।
ਹੁਣ ਜੇ ਸੱਤ ਸੌ ਵੀ ਆਈ ਪੀ ਪਾਸ ਨੇ, ਮੁੱਖ ਮੰਤਰੀ ਸਾਹਿਬ ਨੇ ਆਉਣਾ ਹੈ, ਕੇਜਰੀਵਾਲ ਜੀ ਨੇ ਆਉਣਾ ਹੈ ਤੇ ਅਗਰਸੈਨ ਸਮਾਰਕ ਬਣਨਾ, ਅਗਰਵਾਲ ਭਾਈਚਾਰੇ ਨਾਲ ਸੰਬੰਧਿਤ ਹੀ ਸਮਾਗਮ ਹੈ ਸਿੱਧਾ, ਤੇ ਉਹਦੇ ਬਾਵਜੂਦ ਵੀ ਉਹ ਸੱਤ ਸੌਆਂ ਦੇ ਵਿੱਚੋਂ ਪੰਜ ਸੌ ਪਰਿਵਾਰ ਵੀ ਨਾ ਆਉਣ,
ਹੂੰ। ਓਹ! ਅੱਛਾ।
ਪੰਜ ਸੌ ਛੱਡੋ ਢਾਈ ਸੌ ਪਰਿਵਾਰ ਵੀ ਨਾ ਆਉਣ, ਫਿਰ ਤਾਂ ਸਵਾਲ ਹੈਗਾ।
ਹੂੰ। ਹੂੰ।
ਕੁਰਸੀ ਲਾਈ ਹੋਵੇ ਤੁਸੀਂ ਹਜ਼ਾਰ, ਉਹਦੇ ਪਰ ਸੌ ਡੇਢ ਸੌ ਪੁਲਿਸ ਵਾਲਾ ਬਿਠਾਇਆ ਹੋਵੇ, ਨਰੇਗਾ ਵਾਲੀਆਂ ਬੀਬੀਆਂ ਬੂਬੀਆਂ ਬਿਠਾਈਆਂ ਹੋਣ, ਸਰਕਾਰੀ ਮੁਲਾਜ਼ਮ ਵੀ ਬਿਠਾਏ ਹੋਣ, ਹੈਨਾ, ਤੇ ਪੁਲਿਸ ਵਾਲਿਆਂ ਨੂੰ ਇਹ ਸਖਤ ਹਦਾਇਤ ਵੀ ਹੋਵੇ ਕਿ ਜਿਹੜਾ ਅੰਦਰ ਆ ਗਿਆ ਮੁੜ ਕੇ ਬਾਹਰ ਨਹੀਂ ਜਾਣ ਦੇਣਾ ਜਦ ਤੱਕ ਪ੍ਰੋਗਰਾਮ ਨਹੀਂ ਨਿਬੜਦਾ।
ਜੀ। ਹੂੰ, ਹੂੰ। ਜੀ, ਜੀ।
ਕਈ ਵਿਚਾਰੇ ਹੁੰਦੇ ਨੇ ਸ਼ਕਲ ਦਿਖਾਇਆ, ਉਹ ਹੱਥ ਮਿਲਾਇਆ, ਉਹ ਆਯੋਜਕਾਂ ਨੂੰ ਮਿਲਿਆ, ਉਹ ਇੱਕ ਵਾਰ ਦੱਸਿਆ, ਉਹ ਹੋਰ ਹੋਰ ਭਾਈਚਾਰੇ ਦੇ ਲੋਕਾਂ ਨੇ ਵੀ ਤਾਂ ਆਉਣਾ ਹੁੰਦਾ ਨਾ,
ਹੂੰ। ਹੂੰ, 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 ਹੂੰ।
ਚਾਹੇ ਬੇਸ਼ੱਕ ਉਹ ਹੈ ਸਥਾਨਕ ਆਪਸ ਸਾਂਝ ਤਾਂ ਹੁੰਦੀ ਹੈ, ਤੇ ਫਿਰ ਖੁੱਲ੍ਹਾ ਸੱਦਾ ਵੀ ਹੁੰਦਾ ਹੈ ਜੇ ਪ੍ਰੋਗਰਾਮ ਲਈ।
ਹੂੰ। ਹੂੰ।
ਉਹਦੇ ਬਾਵਜੂਦ ਪੰਡਾਲ 'ਚ ਢਾਈ ਸੌ ਬੰਦਾ ਨਹੀਂ ਸੀ।
ਅੱਛਾ।
ਤੇ ਪੁਲਿਸ ਇਸੇ ਜਦੋਜਹਿਦ 'ਚ ਲੱਗੀ ਕਿ ਕਿਤੇ ਢਾਈ ਸੌ 'ਚ ਕੋਈ ਉੱਠ ਕੇ ਨਾ ਚੱਲ ਜਾਵੇ, ਜਿਹੜਾ ਬਾਹਰ ਨੂੰ ਜਾਂਦਾ ਸੀ ਬਾਥਰੂਮ ਕਰਨ ਵੀ ਨਹੀਂ ਜਾਣ ਦੇ ਰਹੇ ਸੀ।
ਜੀ, ਜੀ।
ਸੋ ਇਹ ਸਾਰੀ ਸਥਿਤੀ ਦੇ ਵਿੱਚ ਲੋਕਾਂ 'ਚ ਚਰਚਾ, ਮੀਡੀਆ 'ਚ ਚਰਚਾ ਖੂਬ ਤੁਰੀ ਕਿ ਕੀ ਵਪਾਰੀ ਵਰਗ ਦਾ ਮੋਹ ਭੰਗ ਹੋ ਗਿਆ ਜਾਂ ਉਹ ਦਿਖਣਾ ਨਹੀਂ ਚਾਹੁੰਦਾ ਇਹਦੇ ਨਾਲ।
ਹੂੰ।
ਹੁਣ ਇਹ ਪਤਾ ਨਹੀਂ ਗਾਜ ਅਫਸਰਾਂ ਤੇ ਡਿੱਗਣੀ ਆ, ਪਤਾ ਨਹੀਂ ਇਹ ਗਾਜ ਉੱਥੇ ਦੇ ਐਮਐਲਏ ਤੇ ਡਿੱਗਣੀ ਆ।
ਜੀ। ਹੂੰ।
ਵੈਸੇ ਆਮ ਆਦਮੀ ਪਾਰਟੀ ਨੇ ਥੋੜ੍ਹੀ ਜਿਹੀ ਨੀਤੀ ਬਦਲੀ ਆ, ਹੁਣ ਆਪਣੇ ਆਪਣੇ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਕਹਿਤਾ ਕਿ ਹਲਕਿਆਂ 'ਚ ਸਰਗਰਮ ਹੋਵੋ।
ਹੂੰ, ਹੂੰ।
ਹੁਣ
ਜੀ, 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 ਬਿਲਕੁਲ।
ਸ਼ਾਇਦ ਦਿੱਲੀ ਚੋਣ ਦਾ ਇਹਨਾਂ ਨੂੰ ਦਿਖਣ ਲੱਗਿਆ ਰੰਗ ਢੰਗ ਤੇ, ਪਰ ਇਹ ਵੀ ਨਾਲ ਸ਼ਾਇਦ ਹਦਾਇਤ ਹੈ ਕਿ ਤੁਹਾਨੂੰ ਟਿਕਟ ਮਿਲੇ ਜਾਂ ਨਾ ਮਿਲੇ, ਪਰ ਜੇ ਤੁਸੀਂ ਆਪਣੇ ਹਲਕੇ ਸਰਗਰਮ ਨਾ ਹੋਏ ਫਿਰ ਦੇਖ ਲਿਓ, ਫਿਰ ਕੁਝ ਵੀ ਹੋ ਸਕਦਾ, ਫਿਰ ਜਿਹੜਾ ਰਮਨ ਅਰੋੜਾ ਵਾਲੀ ਘਟਨਾ ਉਹ ਵੀ ਹੋ ਸਕਦੀ ਹੈ।
ਹੂੰ। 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 ਸਹੀ ਗੱਲ ਹੈ, ਬਿਲਕੁਲ।
ਸੋ ਇਸ ਲਈ ਇਹ ਵੀ ਹਦਾਇਤਾਂ ਹੈਗੀਆਂ ਨੇ। ਸੋ ਹੁਣ ਐਮਐਲਏ ਘੱਟੋ ਘੱਟ ਆਪਣੇ ਹਲਕਿਆਂ 'ਚ ਦਿਖਣ ਲੱਗੇ ਨੇ, ਜਾਂ ਤਾਂ ਇਹ ਹੈ ਕਿ ਇਹਨਾਂ ਨੂੰ ਲੱਗਣ ਲੱਗਿਆ ਕਿ ਹਲਕਾ ਹੁਣ ਹਲਕਾ ਹੋ ਰਿਹਾ, ਸਾਡਾ ਵੋਟ ਬੈਂਕ ਹਲਕਾ ਹੋ ਰਿਹਾ, ਘਟ ਰਿਹਾ, ਸਾਡਾ ਝੋਲੀ 'ਚੋਂ ਕਿਰ ਰਹੇ ਨੇ ਇਹ, ਸੋ ਇਸ ਲਈ ਹੈ।
ਹੂੰ। ਹੂੰ।
ਪਰ ਆਹ ਘਟਨਾ ਨੇ, ਇੱਕ ਘਟਨਾ ਨੇ ਇਹ ਸੰਕੇਤ ਦਿੱਤਾ ਕਿ ਆਮ ਆਦਮੀ ਪਾਰਟੀ ਤੋਂ ਹੁਣ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਇਹਨਾਂ ਬੇਰੁਜ਼ਗਾਰਾਂ ਤੋਂ ਬਾਅਦ ਕੀ ਵਪਾਰੀ ਵਰਗ ਵੀ ਦੂਰ ਹੋ ਗਿਆ, ਇਹਦੀ ਚਰਚਾ ਖੂਬ ਹੈ।
<unintelligible> ਜਿਹੜੇ ਤੁਸੀਂ ਪੰਡਾਲ 'ਚ ਬਿਠਾਈ ਰੱਖੇ, ਤੁਸੀਂ ਕੀ ਸੋਚਦੇ ਹੋ ਅਗਲੀ ਵਾਰੀ ਉਹ ਆ ਜਾਣਗੇ? ਇੱਕ ਵਾਰੀ ਬੰਦਾ ਚਲੋ ਐਂਟਰ ਹੋ ਗਿਆ, ਉਹਨੂੰ ਬੰਨ੍ਹ ਕੇ ਤਾਂ ਬਿਠਾ ਲਿਆ ਤੁਸੀਂ, ਪਰ ਅਗਲੀ ਵਾਰੀ ਕੀ ਕਰੋਗੇ? ਅਗਲੀ ਵਾਰੀ ਕੀ ਹੱਲ ਹੈ? ਪਰ ਪ੍ਰਭਾਵ ਸਿਰਜਿਆ, ਨੈਰੇਟਿਵ ਸਿਰਜਿਆ ਗਲਤ ਕਿ ਵਪਾਰੀ ਵਰਗ ਦੇ ਲਈ ਕੀਤਾ। ਵਪਾਰੀ ਵਰਗ ਨੂੰ ਵੀ ਪਤਾ, ਇੰਨਾ ਕੋਈ ਕਮਲਾ ਨਹੀਂ ਗਾ ਕਿ ਤੁਸੀਂ ਚਾਰ ਬਿਆਨ ਦੇ ਦਿੱਤੇ ਤੇ ਉਹਦੇ ਨਾਲ ਲੋਕ ਤੁਹਾਡੇ ਵਾਲੇ ਪਾਸੇ ਹੋ ਗਏ। ਵਪਾਰੀ ਵਰਗ ਨੂੰ ਵੀ ਪਤਾ ਵੀ ਕਿੰਨਾ ਕੰਮ ਹੋਇਆ ਤੇ ਕਿੰਨਾ ਕੁ ਹੋਣ ਵਾਲਾ, ਤੇ ਉਹਨਾਂ ਨੂੰ ਇਹ ਵੀ ਪਤਾ ਵੀ ਜੇ ਇਨਵੈਸਟਮੈਂਟ ਆਊਗੀ ਤੇ ਉਹ ਕਿਹੜੇ ਕਾਰਨਾਂ ਨਾਲ ਆਊਗੀ ਤੇ ਕਿੰਨਾ ਕੁ ਸਾਡਾ।
ਪ੍ਰਵੀਨ ਪ੍ਰਵੀਨ ਜੀ, ਜਿਹੜੀ ਜਿਹੜੀ ਗੱਲ ਤੁਸੀਂ ਕਹਿ ਰਹੇ ਸੀਗੇ ਕਿ ਜਦੋਂ ਸ਼ੰਭੂ ਖਨੌਰੀ ਤੋਂ ਚੱਕੇ ਤਦ ਇਹ ਕਹਿ ਕੇ ਚੱਕੇ ਕਿ ਜੀ ਪੰਜਾਬ ਦਾ ਵਪਾਰੀ ਵਰਗ ਨਾਰਾਜ਼ ਹੈ ਜਾਂ ਮਤਲਬ ਕਿ ਉਹਨਾਂ ਦੀ ਇਨਵੈਸਟਮੈਂਟ ਰੁਕ ਗਈ, ਕਾਰੋਬਾਰ ਠੱਪ ਹੋ ਗਏ ਜੀ, ਫਿਰ ਤਾਂ ਨਾਭੇ ਦਾ ਹਰ ਦੁਕਾਨਦਾਰ ਤੁਹਾਡੇ ਲਈ ਗੁਲਦਸਤਾ ਲੈ ਕੇ ਖੜਾ ਹੁੰਦਾ ਘੱਟੋ ਘੱਟ, ਹਰ ਫੈਕਟਰੀ ਵਾਲਾ, ਛੋਟੇ ਬੜੇ ਉਦਯੋਗ ਵਾਲਾ ਉਹ ਖੜਾ ਹੁੰਦਾ।
ਹਾਂਜੀ। ਹੂੰ। ਹੂੰ, ਹੂੰ, ਹੂੰ। ਹਾਂਜੀ, ਹਾਂਜੀ। ਹੂੰ, ਹੂੰ, ਹੂੰ। ਖੜਾ ਹੁੰਦਾ, ਬਿਲਕੁਲ ਸਹੀ। ਹੂੰ। ਹੂੰ, ਹੂੰ।
ਉਹ ਜੇ ਅਗਰਵਾਲ ਭਾਈਚਾਰਾ ਆਪਣੇ ਸਮਾਗਮ 'ਚ ਪੂਰਾ ਨਹੀਂ ਆ ਰਿਹਾ ਤੇ ਬਾਕੀਆਂ ਨੇ ਤਾਂ ਕੀ ਆਉਣਾ ਸੀ? ਇਸ ਲਈ ਇਹਨਾਂ ਨੂੰ ਅੰਦਾਜ਼ਾ ਤਾਂ ਲਾਉਣਾ ਚਾਹੀਦਾ।
ਹੂੰ। ਚਾ ਚਾਹੀਦਾ ਬਿਲਕੁਲ।